ਮਸ਼ਹੂਰ ਪੰਜਾਬੀ ਗਾਇਕ geeta zaildar ਨੂੰ ਡੂੰਘਾ ਸਦਮਾ ਲੱਗਿਆ ਹੈ। geeta zaildar ਦੇ ਮਾਤਾ ਜੀ ਗਿਆਨ ਕੌਰ ਦਾ ਦੇਹਾਂਤ ਹੋ ਗਿਆ ਹੈ। ਖੁਦ ਗਾਇਕ ਦੇ ਵੱਲੋਂ ਇਸ ਦੁਖਾਂਤ ਖਬਰ ਨੂੰ ਸਾਂਝਾ ਕੀਤਾ ਗਿਆ ਹੈ। ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਆਪਣੀ ਮਾਂ ਦੀ ਤਸਵੀਰ ਦੇ ਨਾਲ ਗਾਇਕ ਨੇ ਲਿਖਿਆ ਹੈ ਕਿ ਮੇਰੇ ਬੀਬੀ ਜੀ ਗਿਆਨ ਕੌਰ ਅੱਜ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਇਸ ਖਬਰ ਨੂੰ ਸੁਣਨ ਤੋਂ ਬਾਅਦ geeta zaildar ਦੇ ਪ੍ਰਸ਼ੰਸਕ ਵੀ ਉਦਾਸ ਨੇ। ਤਾਂ geeta zaildar ਦੇ ਘਰ 'ਚ ਸੱਥਰ ਵਿਛੇ ਨੇ। ਗਾਇਕ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਮਾਂ ਇਸ ਦੁਨੀਆ ਤੋਂ ਤੁਰ ਗਏ ਨੇ, ਜਹਾਨੋਂ ਤੁਰ ਗਏ ਨੇ। ਤਾਂ ਖੁਦ ਗਾਇਕ ਦੇ ਵੱਲੋਂ ਇਸ ਦੁਖਾਂਤ ਖਬਰ ਨੂੰ ਸਾਂਝਾ ਕੀਤਾ ਗਿਆ। ਪੰਜਾਬ ਦੇ ਮਸ਼ਹੂਰ ਗਾਇਕ ਨੇ geeta zaildar, ਜਿਨ੍ਹਾਂ ਦੇ ਘਰ ਇਸ ਵੇਲੇ ਸੱਥਰ ਵਿਛੇ ਨੇ। ਗਾਇਕ ਦੇ ਵੱਲੋਂ ਇਸ ਦੁਖਾਂਤ ਨੂੰ ਸਾਂਝਾ ਕਰਦੇ ਲਿਖਿਆ ਗਿਆ ਕਿ ਉਹਨਾਂ ਦੀ ਬੀਬੀ ਜੀ ਗਿਆਨ ਕੌਰ ਸਦੀਵੀ ਵਿਛੋੜਾ ਦੇ ਕੇ ਚਲੇ ਗਏ ਨੇ।